ਪਰਿਵਾਰ ਦੇ ਨਾਲ ਗੱਲਬਾਤ ਕਰ ਰਿਹਾ ਸੀਗਾ ਕਿ ਸ਼ੁਭਕਰਨ ਦਾ ਸੰਸਕਾਰ ਕਰਵਾਇਆ ਜਾਵੇ ਅਤੇ ਪਰਿਵਾਰ ਅਤੇ ਕਿਸਾਨ ਵੀ ਇੱਕੋ ਮੰਗ ਕਰ ਰਹੇ ਸੀਗੇ ਕਿ ਸ਼ੁਭਕਰਨ ਦੇ ਜਿਹੜੇ ਦੋਸ਼ੀ ਨੇ ਉਹਨਾਂ ਖਿਲਾਫ ਜਿਹੜੀ ਹੈ ਸਖਤ ਕਾਰਵਾਈ ਕੀਤੀ ਜਾਵੇ। ਸਵੇਰ ਚੜ੍ਹੀ ਹੈ ਤਾਂ ਕਿਸਾਨ ਇੱਥੇ ਪਹੁੰਚਣਗੇ। ਲਗਭਗ 8 ਵਜੇ ਦਾ ਸਮਾਂ ਦਿੱਤਾ ਗਿਆ ਕਿਸਾਨਾਂ ਵੱਲੋਂ, ਤਾਂ 8 ਵਜੇ ਇੱਥੇ ਪਹੁੰਚ ਕੇ ਸ਼ੁਭਕਰਨ ਦੀ ਮ੍ਰਿਤਕ ਦੇਹ ਜਿਹੜੀ ਹੈ ਉਹ ਰਿਸੀਵ ਕੀਤੀ ਜਾਵੇਗੀ। ਉਸ ਤੋਂ ਬਾਅਦ ਉਸ ਨੂੰ ਸ਼ੰਭੂ ਜਾਂ ਫਿਰ ਖਨੌਰੀ ਬਾਰਡਰ ਦੀ ਜਿਹੜੀ ਗੱਲ ਸਾਹਮਣੇ ਆ ਰਹੀ ਕਿ ਖਨੌਰੀ ਬਾਰਡਰ ਜਿੱਥੇ ਸ਼ੁਭਕਰਨ ਸ਼ਹੀਦ ਹੋਇਆ ਸੀਗਾ, ਉਸ ਥਾਂ ਦੇ ਉੱਤੇ ਉਸ ਦੀ ਮ੍ਰਿਤਕ ਦੇਹ ਜਿਹੜੀ ਹੈ ਉਹ ਲਿਜਾਈ ਜਾਵੇਗੀ। ਉੱਥੇ ਲਿਜਾ ਕੇ ਉਸ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਜਾਣੇ ਆ, ਤਾਂ ਫਿਰ ਉਸ ਤੋਂ ਬਾਅਦ ਸ਼ੁਭਕਰਨ ਦੇ ਜੱਦੀ ਪਿੰਡ 'ਚ ਜਾ ਕੇ ਉਸ ਦਾ ਸੰਸਕਾਰ ਜਿਹੜਾ ਉਹ ਕੀਤਾ ਜਾਵੇਗਾ। ਤਾਂ ਕਹਿ ਸਕਦੇ ਹਾਂ 8 ਦਿਨਾਂ ਮਗਰੋਂ ਅੱਜ ਸ਼ੁਭਕਰਨ ਦਾ ਸੰਸਕਾਰ ਜਿਹੜਾ ਹੋ ਪਾਵੇਗਾ, ਕਿਉਂਕਿ ਬੀਤੀ ਰਾਤ ਪਰਿਵਾਰ ਦੇ ਨਾਲ ਸਹਿਮਤੀ ਜਿਹੜੀ ਹੈ ਉਹ ਪ੍ਰਸ਼ਾਸਨ ਦੀ ਬਣੀ ਸੀਗੀ, ਕਿਉਂਕਿ ਲਗਾਤਾਰ ਪੁਲਿਸ ਪ੍ਰਸ਼ਾਸਨ ਵੀ ਪਰਿਵਾਰ ਦੇ ਨਾਲ ਗੱਲਬਾਤ ਕਰ ਰਿਹਾ ਸੀਗਾ ਕਿ ਸ਼ੁਭਕਰਨ ਦਾ ਸੰਸਕਾਰ ਕਰਵਾਇਆ ਜਾਵੇ ਅਤੇ ਪਰਿਵਾਰ ਅਤੇ ਕਿਸਾਨ ਵੀ ਇੱਕੋ ਮੰਗ ਕਰ ਰਹੇ ਸੀਗੇ ਕਿ ਸ਼ੁਭਕਰਨ ਦੇ ਜਿਹੜੇ ਦੋਸ਼ੀ ਨੇ ਉਹਨਾਂ ਖਿਲਾਫ ਜਿਹੜੀ ਹੈ ਸਖਤ ਕਾਰਵਾਈ ਕੀਤੀ ਜਾਵੇ, ਇੱਕ FIR ਜਿਹੜੀ ਜ਼ੀਰੋ FIR ਹੈ ਉਹ ਦਰਜ ਕੀਤੀ ਜਾਵੇ। ਤਾਂ ਬੀਤੀ ਰਾਤ ਜਿਹੜੀ 9:45 ਵਜੇ ਦੇ ਕਰੀਬ ਜਿਹੜੀ ਹੈ ਪਾਤੜਾਂ ਥਾਣਾ ਦੇ ਵਿੱਚ ਇੱਕ FIR ਦਰਜ ਹੁੰਦੀ ਹੈ, ਜਿਸ ਦੇ ਵਿੱਚ ਦੋ ਧਾਰਾਵਾਂ ਦੇ ਤਹਿਤ ਜਿਹੜਾ ਮਾਮਲਾ ਜਿਹੜਾ ਅਣਪਛਾਤਿਆਂ ਦੇ ਉੱਪਰ ਦਰਜ ਕੀਤਾ ਜਾਂਦਾ ਹੈ। ਤਾਂ ਕਹਿ ਸਕਦੇ ਹਾਂ ਸ਼ੁਭਕਰਨ ਜਿਹੜਾ ਖਨੌਰੀ ਬਾਰਡਰ ਦੇ ਉੱਪਰ 13 ਤਾਰੀਖ ਤੋਂ ਹੀ ਕਿਸਾਨੀ ਅੰਦੋਲਨ ਦੇ ਵਿੱਚ ਹਿੱਸਾ ਲੈ ਰਿਹਾ ਸੀਗਾ ਤੇ ਉੱਥੇ ਪ੍ਰਦਰਸ਼ਨ ਕਰ ਰਿਹਾ ਸੀਗਾ ਹੱਕੀ ਮੰਗਾਂ ਨੂੰ ਲੈ ਕੇ। ਤਾਂ ਉੱਥੇ ਜਿਹੜੀ ਉਸਦੀ ਗੋਲੀ ਲੱਗਣ ਦੇ ਨਾਲ ਜਦੋਂ ਸਿਰ ਦੇ ਵਿੱਚ ਗੋਲੀ ਲੱਗੀ ਸੀਗੀ ਤਾਂ ਉਸ ਤੋਂ ਬਾਅਦ ਉਸਦੀ ਮੌਤ ਹੋ ਜਾਂਦੀ ਹੈ। ਤਾਂ ਉਸਦੀ ਮੌਤ ਹੋਣ ਤੋਂ ਬਾਅਦ ਉਸਨੂੰ ਪਟਿਆਲਾ ਲੈ ਕੇ ਆਇਆ ਜਾਂਦਾ। ਪਟਿਆਲੇ ਜਦੋਂ ਡਾਕਟਰ ਉਸਦਾ ਚੈੱਕਅਪ ਕਰਦੇ ਨੇ ਤਾਂ ਉਸਨੂੰ ਮ੍ਰਿਤਕ ਘੋਸ਼ਿਤ ਕਰ ਦਿੰਦੇ ਨੇ। ਕਹਿ ਸਕਦੇ ਹਾਂ ਕਿ ਅੱਜ 8 ਦਿਨਾਂ ਮਗਰੋਂ ਸ਼ੁਭਕਰਨ ਦਾ ਜਿਹੜਾ ਸੰਸਕਾਰ ਹੈ ਉਹ ਹੋ ਪਾਵੇਗਾ। ਤਾਂ ਤੁਸੀਂ ਇਹ ਤਸਵੀਰ ਦੇਖੋ ਜਿੱਥੇ ਤੁਹਾਨੂੰ ਪੁਲਿਸ ਅਧਿਕਾਰੀ ਖੜੇ ਹੋਏ ਨਜ਼ਰ ਆਉਣਗੇ, ਕਿਉਂਕਿ ਇੱਥੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਅਤੇ ਹੋਰ ਕਿਸਾਨ ਆਗੂ ਜਿਸ ਤਰ੍ਹਾਂ ਅਭਿਮਨਿਊ ਕੋਹਾੜ ਦੀ ਗੱਲ ਕਰ ਲਈਏ, ਚਾਹੇ ਕਾਕਾ ਸਿੰਘ ਕੋਟੜਾ ਦੀ ਗੱਲ ਕਰ ਲਈਏ, ਤਾਂ ਹਰ ਇੱਕ ਕਿਸਾਨ ਆਗੂ ਇੱਥੇ ਪਹੁੰਚੇਗਾ, ਸ਼ੁਭਕਰਨ ਦੀ ਮ੍ਰਿਤਕ ਦੇਹ ਨੂੰ ਜਿਹੜਾ ਸ਼ਰਧਾ ਦੇ ਫੁੱਲ ਭੇਟ ਕਰੇਗਾ। ਤਾਂ ਇੱਥੋਂ ਦੀ ਪਹਿਲਾਂ ਸ਼ੁਭਕਰਨ ਦੀ ਮ੍ਰਿਤਕ ਦੇਹ ਜਿਹੜੀ ਆ ਉਹ ਰਿਸੀਵ ਕੀਤੀ ਜਾਵੇਗੀ ਪਰਿਵਾਰ ਅਤੇ ਕਿਸਾਨਾਂ ਦੀ ਤਰਫ ਤੋਂ। ਤਾਂ ਉਸ ਤੋਂ ਬਾਅਦ ਖਨੌਰੀ ਬਾਰਡਰ ਤੇ ਜਾ ਕੇ ਉਸ ਨੂੰ ਲੱਖਾਂ ਕਿਸਾਨਾਂ ਵੱਲੋਂ ਜਿਹੜੀ ਹੈ ਸ਼ਰਧਾ ਅੰਜਲੀ ਜਿਹੜੀ ਹੈ ਉਹ ਦਿੱਤੀ ਜਾਣੀ ਹੈ। ਤਾਂ ਇਹ ਤਸਵੀਰ ਦੇਖੋ ਤੁਸੀਂ, ਇਹ ਮੋਰਚਰੀ ਦੀ ਤਸਵੀਰ ਹੈ ਜਿਹੜੀ ਤੁਹਾਨੂੰ ਦਿਖਾ ਰਹੇ ਹਾਂ ਕਿ ਦਿਨ ਚੜ੍ਹਦਿਆਂ ਹੀ ਇੱਥੇ ਪੁਲਿਸ ਦਾ ਪਹਿਰਾ ਨਜ਼ਰ ਆ ਰਿਹਾ, ਬੈਰੀਕੇਡ ਨਜ਼ਰ ਆ ਰਹੇ ਨੇ। ਤਾਂ ਹਰ ਇੱਕ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇਹ ਕੈਮਰੇ ਦੇ ਨਜ਼ਰ ਨਾਲ ਤਸਵੀਰ ਦੇਖੋ ਤੁਸੀਂ ਕਿ ਸਾਹਮਣੇ ਤੁਹਾਨੂੰ ਪੁਲਿਸ ਅਧਿਕਾਰੀ ਨਜ਼ਰ ਆ ਰਹੇ ਹੋਣਗੇ ਅਤੇ ਹੋਰ ਜਿਹੜੇ ਕਹਿ ਸਕਦੇ ਸੀਨੀਅਰ ਅਧਿਕਾਰੀ ਨੇ ਉਹ ਤੁਹਾਨੂੰ ਨਜ਼ਰ ਆ ਰਹੇ ਹੋਣਗੇ, ਕਿਉਂਕਿ ਕਿਸਾਨਾਂ ਨੇ ਲਗਭਗ 8 ਵਜੇ ਦਾ ਸਮਾਂ ਦਿੱਤਾ ਹੈ। 8 ਵਜੇ ਇੱਥੋਂ ਮੋਰਚਰੀ ਘਰ ਤੋਂ ਜਿਹੜੀ ਸ਼ੁਭਕਰਨ ਦੀ ਮ੍ਰਿਤਕ ਦੇਹ ਹੈ ਉਹ ਲੈ ਕੇ ਜਾਈ ਜਾਵੇਗੀ। ਤਾਂ ਇਹ ਤਸਵੀਰ ਦੇਖੋ ਤੁਸੀਂ ਕਿ ਸਵੇਰ ਦੀ ਇਹ ਤਸਵੀਰ ਹੈ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਇੱਥੇ ਪੁਲਿਸ ਹੀ ਪੁਲਿਸ ਹਰ ਪਾਸੇ ਨਜ਼ਰ ਆ ਰਹੀ ਹੈ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖੋਗੇ ਕਿ ਕਿਸ ਤਰ੍ਹਾਂ ਇਹ ਤਸਵੀਰਾਂ ਜਿਹੜੀਆਂ ਨੇ ਸਵੇਰ ਦੀਆਂ ਤਸਵੀਰਾਂ ਨੇ, ਜਿੱਥੇ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਬੀਤੀ ਰਾਤ ਇੱਥੇ ਕਾਫੀ ਹਲਚਲ ਦੇਖਣ ਨੂੰ ਮਿਲੀ, ਕਾਫੀ ਬਵਾਲ ਵੀ ਦੇਖਣ ਨੂੰ ਮਿਲਿਆ, ਲੇਕਿਨ ਅਖੀਰ ਦੇ ਵਿੱਚ ਜਦੋਂ ਸਹਿਮਤੀ ਬਣੀ ਤਾਂ ਉਸ ਤੋਂ ਬਾਅਦ ਸ਼ੁਭਕਰਨ ਦਾ ਜਿਹੜਾ ਪੋਸਟਮਾਰਟਮ ਸੀਗਾ ਉਹ ਸ਼ੁਰੂ ਹੋਇਆ ਸੀਗਾ। ਤਾਂ ਕਹਿ ਸਕਦੇ ਹਾਂ ਕਿ ਅੱਜ ਸ਼ੁਭਕਰਨ ਦਾ ਸੰਸਕਾਰ ਹੋ ਪਾਵੇਗਾ। ਤਾਂ ਇੱਕ ਵਾਰੀ ਇਹ ਫਿਰ ਤਸਵੀਰ ਦੇਖੋ ਤੁਸੀਂ ਕਿ ਇਹ ਸ਼ੁਭਕਰਨ ਦੀ ਜਿੱਥੇ ਮ੍ਰਿਤਕ ਦੇਹ ਪਈ ਹੈ ਤਾਂ ਉਸ ਦੇ ਬਾਹਰ ਦੀ ਇਹ ਤਸਵੀਰ ਹੈ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਸਵੇਰ ਦੀ ਤਸਵੀਰ ਤੁਸੀਂ ਦੇਖੋ ਕਿ ਪੁਲਿਸ ਦਾ ਪਹਿਰਾ ਜਿਹੜਾ ਇੱਥੇ ਸਖਤ ਨਜ਼ਰ ਆ ਰਿਹਾ ਹੈ। ਬੀਤੀ ਰਾਤ ਵੀ ਵੱਡੀ ਗਿਣਤੀ 'ਚ ਪੁਲਿਸ ਮੁਲਾਜ਼ਮ ਇਸ ਥਾਂ ਦੇ ਉੱਤੇ ਨਜ਼ਰ ਆ ਰਹੇ ਸੀਗੇ, ਤਾਂ ਇਸ ਵੇਲੇ ਵੀ ਤੁਸੀਂ ਦੇਖ ਪਾ ਰਹੇ ਹੋਵੋਗੇ ਕਿ ਅੱਗੇ ਜਿਹੜੀ ਹੈ ਕਾਫੀ ਪੁਲਿਸ ਨਜ਼ਰ ਆ ਰਹੀ ਹੈ। ਉਸ ਤੋਂ ਬਾਅਦ ਇੱਥੇ ਨੂੰ ਆ ਜਾਂਦੇ, ਜਦੋਂ ਆਪਾਂ ਬੈਰੀਕੇਡ ਦੇਖੋਗੇ, ਬੈਰੀਕੇਡ ਦੇ ਇਸ ਪਾਸੇ ਤੇ ਦੂਜੇ ਪਾਸੇ ਵੀ ਤੁਹਾਨੂੰ ਪੁਲਿਸ ਨਜ਼ਰ ਆਵੇਗੀ। ਤਾਂ ਇਸ ਤੋਂ ਪਿੱਛੇ ਵੀ ਜੇਕਰ ਗੱਲ ਕਰ ਲਈਏ ਤਾਂ ਪਿੱਛੇ ਵੀ ਜਿਹੜਾ ਇੱਕ ਚੈੱਕ ਪੋਸਟ ਜਿਹੜਾ ਲਗਾਇਆ ਗਿਆ। ਇਹ ਤਸਵੀਰਾਂ ਦੇਖੋਗੇ ਤੁਸੀਂ ਕਿ ਹਰ ਪਾਸੇ ਤੁਹਾਨੂੰ ਪੁਲਿਸ ਹੀ ਪੁਲਿਸ ਨਜ਼ਰ ਆਵੇਗੀ। ਤਾਂ ਕਹਿ ਸਕਦੇ ਹਾਂ ਕਿ 8 ਦਿਨਾਂ ਮਗਰੋਂ ਸ਼ੁਭਕਰਨ ਦੇ ਮਾਮਲੇ ਦੇ ਵਿੱਚ ਇੱਕ FIR ਦਰਜ ਹੋਣੀ ਇੱਕ ਕਹਿ ਸਕਦੇ ਹਾਂ ਕਿ ਪਰਿਵਾਰ ਦੇ ਲਈ ਇੱਕ ਵੱਡੀ ਕਹਿ ਸਕਦੇ ਹਾਂ ਸੁੱਖ ਦੀ ਗੱਲ ਵੀ ਹੈ, ਕਿਉਂਕਿ ਹੁਣ ਸ਼ੁਭਕਰਨ ਦਾ ਸੰਸਕਾਰ ਜਿਹੜਾ ਉਹ ਹੋ ਪਾਵੇਗਾ। ਕਿਉਂਕਿ ਅਸਲ ਮਾਇਨੇ 'ਚ ਪਰਿਵਾਰ ਨੇ ਸਾਫ਼ ਕਰ ਦਿੱਤਾ ਸੀਗਾ ਕਿ ਜਿਸ ਤਰ੍ਹਾਂ ਕਿਸਾਨ ਚਾਹਣਗੇ ਜਾਂ ਫਿਰ ਜਿਸ ਤਰ੍ਹਾਂ ਕਿਸਾਨ ਕਰਨਗੇ ਅਸੀਂ ਉਹਨਾਂ ਦੇ ਨਾਲ ਹਾਂ, ਕਿਉਂਕਿ ਅਸੀਂ ਵੀ ਕਿਸਾਨੀ ਪਰਿਵਾਰ ਤੋਂ ਹਾਂ। ਕਿਉਂਕਿ ਦੋ ਭੈਣਾਂ ਦਾ ਇਕਲੌਤਾ ਭਰਾ ਸੀਗਾ ਸ਼ੁਭਕਰਨ, ਜਿਹੜਾ ਆਪਣੀ ਦਾਦਾ ਦਾਦੀ ਦੇ ਕੋਲ ਰਹਿੰਦਾ ਸੀਗਾ ਪਿੰਡ ਦੇ ਵਿੱਚ। ਤਾਂ ਕਹਿ ਸਕਦੇ ਹਾਂ ਕਿ ਅੱਜ ਸ਼ੁਭਕਰਨ ਦਾ ਸੰਸਕਾਰ ਜਿਹੜਾ ਉਹ ਹੋਵੇਗਾ। ਤਾਂ ਉਸ ਤੋਂ ਪਹਿਲਾਂ ਦੀ ਇਹ ਤਸਵੀਰ ਦੇਖੋ ਕਿ ਇੱਥੇ 8 ਵਜੇ ਦੇ ਤਕਰੀਬਨ ਸਮੇਂ ਦੇ ਦੌਰਾਨ ਜਿਹੜੇ ਕਿਸਾਨ ਨੇ ਇੱਥੇ ਪਹੁੰਚਣਗੇ, ਤਾਂ ਉਹਨਾਂ ਦੇ ਪਹੁੰਚਣ ਤੋਂ ਪਹਿਲਾਂ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਇੱਥੇ ਪੁਲਿਸ ਦਾ ਸਖਤ ਪਹਿਰਾ ਜਿਹੜਾ ਉਹ ਨਜ਼ਰ ਆ ਰਿਹਾ ਹੈ। ਤੁਸੀਂ ਦੇਖੋਗੇ ਕਿ ਬੀਤੀ ਰਾਤ ਸ਼ੁਭਕਰਨ ਦਾ ਜਿਹੜਾ ਪੋਸਟਮਾਰਟਮ ਹੈ ਉਹ ਦੇਰ ਰਾਤ ਹੋਇਆ, ਕਿਉਂਕਿ ਉਸ ਦੀ ਪਹਿਲਾਂ ਪਰਮਿਸ਼ਨ ਜਿਹੜੀ ਹੈ ਕਾਫੀ ਲੈਣੀ ਪੈਂਦੀ ਹੈ। ਤਾਂ ਕਹਿ ਸਕਦੇ ਹਾਂ ਕਾਗਜ਼ੀ ਕਾਰਵਾਈ ਜਿਹੜੀ ਹੈ ਉਹ ਬੜੀ ਹੀ ਮੁਸ਼ਕਿਲ ਦੇ ਨਾਲ ਪੁਲਿਸ ਨੇ ਪੂਰੀ ਕੀਤੀ ਹੈ ਤੇ ਪਰਿਵਾਰ ਦੇ ਨਾਲ ਸਹਿਮਤੀ ਜਿਹੜੀ ਹੈ ਉਹ ਬਣੀ। ਤਾਂ ਉਸ ਤੋਂ ਬਾਅਦ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੀ ਜੇਕਰ ਗੱਲ ਕਰ ਲਈਏ, ਚਾਹੇ ਅਭਿਮਨਿਊ ਕੋਹਾੜ ਦੀ ਗੱਲ ਕਰ ਲਈਏ, ਚਾਹੇ ਕਾਕਾ ਸਿੰਘ ਕੋਟੜਾ ਦੀ ਗੱਲ ਕਰ ਲਈਏ, ਤਾਂ ਉਹ ਵੀ ਦੇਰ ਰਾਤ ਇੱਥੇ ਨਜ਼ਰ ਆਏ ਸੀਗੇ, ਕਿਉਂਕਿ ਪਰਿਵਾਰ ਜਦੋਂ ਪਹੁੰਚਿਆ ਤਾਂ ਕਿਸਾਨ ਆਗੂ ਵੀ ਇੱਥੇ ਪਹੁੰਚੇ। ਕਿਸਾਨ ਆਗੂ ਅਤੇ ਪਰਿਵਾਰ ਤੇ ਕਹਿ ਸਕਦੇ ਪੁਲਿਸ ਪ੍ਰਸ਼ਾਸਨ ਦੀ ਸਵੇਰ ਤੋਂ ਹੀ ਜਿਹੜੀ ਹੈ ਮੀਟਿੰਗ ਚੱਲ ਰਹੀ ਸੀਗੀ, ਸਵੇਰ ਤੋਂ ਹੀ ਗੱਲਬਾਤ ਚੱਲ ਰਹੀ ਸੀਗੀ ਕਿ ਕਿਸੇ ਨਤੀਜੇ ਦੇ ਉੱਪਰ ਗੱਲ ਨਿਕਲੇ, ਕਿਉਂਕਿ ਪੁਲਿਸ ਨੇ ਕਹਿ ਦਿੱਤਾ ਸੀਗਾ ਕਿ ਅਸੀਂ ਇੱਕ FIR ਦਰਜ ਕਰ ਦਿੰਦੇ ਹਾਂ, ਲੇਕਿਨ ਕਿਸਾਨਾਂ ਨੇ ਸਾਫ਼ ਕਰ ਦਿੱਤਾ ਸੀਗਾ ਕਿ ਜਦੋਂ ਤੱਕ ਸਾਡੇ ਹੱਥ ਦੇ ਵਿੱਚ FIR ਦੀ ਕਾਪੀ ਜਿਹੜੀ ਹੈ ਉਹ ਨਹੀਂ ਆਉਂਦੀ ਤਾਂ ਉਦੋਂ ਤੱਕ ਅਸੀਂ ਪੋਸਟਮਾਰਟਮ ਜਿਹੜਾ ਸ਼ੁਭਕਰਨ ਦਾ ਨਹੀਂ ਹੋਣ ਦੇਣਾ। ਤਾਂ ਲੇਕਿਨ ਜਦੋਂ ਦੇਰ ਰਾਤ 9:45 ਵਜੇ ਦੇ ਕਰੀਬ ਜਦੋਂ FIR registered ਹੁੰਦੀ ਹੈ, FIR ਦੀ ਕਾਪੀ ਕਿਸਾਨਾਂ ਦੀ ਲੀਗਲ ਸੈੱਲ ਦੀ ਟੀਮ ਤੱਕ ਪਹੁੰਚਦੀ ਹੈ ਤੇ ਉਸ ਤੋਂ ਬਾਅਦ ਹੀ ਜਿਹੜਾ ਕਹਿ ਸਕਦੇ ਹਾਂ ਸ਼ੁਭਕਰਨ ਦਾ ਜਿਹੜਾ ਪੋਸਟਮਾਰਟਮ ਹੈ ਉਹ ਸ਼ੁਰੂ ਕਰਵਾਇਆ ਜਾਂਦਾ ਹੈ। ਕਿਉਂਕਿ ਇੱਕ ਪੁਲਿਸ ਦੇ ਅਤੇ ਸਰਕਾਰ ਦੇ ਉੱਪਰ ਵੀ ਜੇਕਰ ਗੱਲ ਕਰ ਲਈਏ ਤਾਂ ਇੱਕ ਵੱਡਾ ਪ੍ਰੈਸ਼ਰ ਬਣਿਆ ਹੋਇਆ ਸੀਗਾ, ਕਿਉਂਕਿ ਲਗਾਤਾਰ ਕਿਸਾਨ ਮੰਗ ਕਰ ਰਹੇ ਸੀਗੇ, ਜਿਸ ਤਰ੍ਹਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਜਿਹੜਾ ਐਲਾਨ ਕੀਤਾ ਸੀਗਾ ਸੋਸ਼ਲ ਮੀਡੀਆ ਦੇ ਉੱਪਰ ਕਿ ਅਸੀਂ ਪਰਿਵਾਰ ਨੂੰ, ਜਿਹੜਾ ਸ਼ਹੀਦ ਪਰਿਵਾਰ ਨੂੰ 1 ਕਰੋੜ ਦਾ ਮੁਆਵਜ਼ਾ ਦੇਵਾਂਗੇ। ਸ਼ੁਭਕਰਨ ਦੀ ਜਿਹੜੀ ਛੋਟੀ ਭੈਣ ਹੈ, ਜਿਸ ਦਾ ਹਾਲੇ ਵਿਆਹ ਨਹੀਂ ਹੋਇਆ ਹੈਗਾ, ਉਸ ਨੂੰ ਸਰਕਾਰੀ ਨੌਕਰੀ ਜਿਹੜੀ ਆ ਉਹ ਦਿੱਤੀ ਜਾਵੇਗੀ। ਤੇ ਉਸ ਤੋਂ ਇਲਾਵਾ ਜਿਹੜਾ ਕਿਹਾ ਗਿਆ ਸੀਗਾ ਕਿ ਇਸ ਮਾਮਲੇ ਦੇ ਵਿੱਚ ਇੱਕ ਜ਼ੀਰੋ FIR ਦਰਜ ਹੋਵੇਗੀ, ਤਾਂ ਉਹ ਜ਼ੀਰੋ FIR ਜਿਹੜੀ ਹੈ ਕੱਲ੍ਹ ਹੋਈ ਹੈ, 8 ਦਿਨਾਂ ਮਗਰੋਂ ਹੋਈ ਹੈ। ਤਾਂ ਉਸ ਤੋਂ ਬਾਅਦ ਦੀ ਇਹ ਤਸਵੀਰ ਦੇਖੋ ਕਿ 8 ਵਜੇ ਇੱਥੇ ਕਿਸਾਨ ਪਹੁੰਚਣਗੇ। ਕਿਸਾਨਾਂ ਦੇ ਪਹੁੰਚਣ ਤੋਂ ਬਾਅਦ ਇੱਥੋਂ ਦੀ ਮ੍ਰਿਤਕ ਦੇਹ ਜਿਹੜੀ ਆ ਖਨੌਰੀ ਬਾਰਡਰ ਲਿਜਾਈ ਜਾਵੇਗੀ। ਕਿਸਾਨ ਆਗੂ ਜਗਜੀਤ ਡੱਲੇਵਾਲ ਜਿਹੜੇ ਨੇ ਉਹ ਇੱਥੇ ਪਹੁੰਚਣਗੇ। ਤਾਂ ਕਹਿ ਸਕਦੇ ਹਾਂ ਕਿ ਇਹ ਬੀਤੀ ਰਾਤ ਤੋਂ ਹੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਤੁਸੀਂ ਦੇਖ ਪਾ ਰਹੇ ਹੋ ਕਿ ਪੁਲਿਸ ਹੀ ਪੁਲਿਸ ਚਾਰੇ ਪਾਸੇ ਨਜ਼ਰ ਆ ਰਹੀ ਹੈ। ਤਾਂ ਇਹ ਤਸਵੀਰਾਂ ਦੇਖੋ ਤੁਸੀਂ ਕਿ ਅੱਜ ਸ਼ੁਭਕਰਨ ਦਾ ਪੋਸਟਮਾਰਟਮ ਜਿਹੜਾ ਉਹ ਹੋ ਪਾਵੇਗਾ, ਕਿਉਂਕਿ ਕਾਫੀ ਦਿਨਾਂ ਤੋਂ ਸ਼ੁਭਕਰਨ ਦੀ ਮ੍ਰਿਤਕ ਦੇਹ ਜਿਹੜੀ ਆ ਉਹ ਇੱਥੇ ਰੱਖੀ ਗਈ ਸੀਗੀ। ਕਾਫੀ ਪਰਿਵਾਰ ਨੇ ਵੀ ਇਹ ਕੋਸ਼ਿਸ਼ ਕੀਤੀ ਕਿ ਮਾਮਲਾ ਜਿਹੜਾ ਦਰਜ ਹੋ ਜਾਵੇ ਸ਼ੁਭਕਰਨ ਦੇ ਦੋਸ਼ੀਆਂ ਦੇ ਖਿਲਾਫ। ਕਿਸਾਨਾਂ ਨੇ ਵੀ ਕਾਫੀ ਵੱਡੀਆਂ ਵੱਡੀਆਂ ਬੈਠਕਾਂ ਕੀਤੀਆਂ, ਮੀਟਿੰਗਾਂ ਕੀਤੀਆਂ ਕਿ ਹਾਲਾਂਕਿ ਕੋਈ ਸਿੱਟਾ ਨਿਕਲ ਪਾਵੇ। ਪੁਲਿਸ ਪ੍ਰਸ਼ਾਸਨ ਵੀ ਲਗਾਤਾਰ ਕਿਸਾਨ ਅਤੇ ਪਰਿਵਾਰਾਂ ਦੇ ਨਾਲ ਗੱਲਬਾਤ ਕਰ ਰਿਹਾ ਸੀਗਾ ਕਿ ਕਿਤੇ ਥਾਂ ਦੇ ਉੱਤੇ ਸਿੱਟਾ ਨਿਕਲੇ ਤਾਂ ਜੋ ਸ਼ੁਭਕਰਨ ਦਾ ਸੰਸਕਾਰ ਜਿਹੜਾ ਹੋ ਸਕੇ, ਕਿਉਂਕਿ ਉਸ ਦੀ ਜਿਹੜੀ ਮ੍ਰਿਤਕ ਦੇਹ ਹੈ ਉਸ ਦੀ ਨਿਰਾਦਰ ਵੀ ਆਪਾਂ ਕਹਿ ਸਕਦੇ ਹਾਂ, ਕਿਉਂਕਿ ਇੰਨੇ ਦਿਨਾਂ ਤੋਂ ਜਦੋਂ ਮ੍ਰਿਤਕ ਦੇਹ ਨੂੰ ਅੱਗ ਨਹੀਂ ਮਿਲਣਾ ਤਾਂ ਉਹ ਵੀ ਵੱਡਾ ਨਿਰਾਦਰ ਸੀਗਾ। ਤਾਂ ਕਹਿ ਸਕਦੇ ਹਾਂ ਕਿ 8 ਦਿਨਾਂ ਮਗਰੋਂ ਅੱਜ ਸ਼ੁਭਕਰਨ ਦਾ ਸੰਸਕਾਰ ਜਿਹੜਾ ਹੋਵੇਗਾ। ਤਾਂ ਇਹ ਤਸਵੀਰਾਂ ਦੇਖੋ ਤੁਸੀਂ ਕਿ ਪੁਲਿਸ ਹੀ ਪੁਲਿਸ ਤੁਹਾਨੂੰ ਚਾਰੇ ਪਾਸੇ ਨਜ਼ਰ ਆਵੇਗੀ। ਤਾਂ ਇਹ ਪੰਜਾਬ ਪੁਲਿਸ ਦੀ ਤਸਵੀਰ ਦੇਖੋ ਤੁਸੀਂ ਕਿ ਹਰ ਪਾਸੇ ਪੁਲਿਸ ਅਧਿਕਾਰੀ ਨਜ਼ਰ ਆ ਰਹੇ ਨੇ। ਤਾਂ ਇਹ ਤਸਵੀਰਾਂ ਦੇਖੋ ਤੁਸੀਂ ਕਿ ਇਹ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੀ ਮੋਰਚਰੀ ਦੀਆਂ ਇਹ ਤਸਵੀਰਾਂ ਨੇ, ਜਿੱਥੇ ਤੁਹਾਨੂੰ ਦਿਖਾ ਰਹੇ ਹਾਂ ਕਿ ਇੱਥੇ ਹਰ ਪਾਸੇ ਪੁਲਿਸ ਮੁਲਾਜ਼ਮ ਨਜ਼ਰ ਆ ਰਹੇ ਨੇ, ਪਹਿਰਾ ਨਜ਼ਰ ਆ ਰਿਹਾ ਪੁਲਿਸ ਮੁਲਾਜ਼ਮਾਂ ਦਾ। ਤਾਂ ਇਹ ਤਸਵੀਰ ਜਿਹੜੀ ਹੈ ਸਵੇਰ ਦੀ ਤਸਵੀਰ ਹੈ, ਕਿਉਂਕਿ ਅੱਜ ਸ਼ੁਭਕਰਨ ਦੀ ਮ੍ਰਿਤਕ ਦੇਹ ਜਿਹੜੀ ਹੈ ਉਹ ਇੱਥੋਂ ਦੀ ਲਿਜਾਈ ਜਾਵੇਗੀ। ਲਿਜਾ ਕੇ ਪਰਿਵਾਰ ਅਤੇ ਕਿਸਾਨ ਜਿਹੜੇ ਨੇ ਖਨੌਰੀ ਬਾਰਡਰ ਤੇ ਜਾ ਕੇ ਉਸ ਨੂੰ ਸ਼ਰਧਾਂਜਲੀ, ਜਿਹੜੇ ਸ਼ਰਧਾ ਦੇ ਫੁੱਲ ਜਿਹੜੇ ਨੇ ਭੇਟ ਉਹ ਕਰਨਗੇ। ਲੱਖਾਂ ਕਿਸਾਨ ਸ਼ੁਭਕਰਨ ਦੀ ਮ੍ਰਿਤਕ ਦੇਹ ਦਾ ਇੰਤਜ਼ਾਰ ਕਰ ਰਹੇ ਨੇ ਤਾਂ ਜੋ ਉਸ ਦੇ ਆਖਰੀ ਦਰਸ਼ਨ ਜਿਹੜੇ ਨੇ ਉਹ ਕਰ ਸਕਣ। ਤਾਂ ਕਹਿ ਸਕਦੇ ਹਾਂ ਕਿ ਲਗਾਤਾਰ ਕਿਸਾਨ ਵੱਖ-ਵੱਖ ਬਾਰਡਰਾਂ ਦੇ ਉੱਪਰ ਡਟੇ ਹੋਏ ਨੇ, ਚਾਹੇ ਸ਼ੰਭੂ ਮੋਰਚੇ ਦੀ ਗੱਲ ਕਰ ਲਈਏ, ਚਾਹੇ ਖਨੌਰੀ ਮੋਰਚੇ ਦੀ ਗੱਲ ਕਰ ਲਈਏ, ਚਾਹੇ ਡੱਬਵਾਲੀ ਬਾਰਡਰ ਦੀ ਗੱਲ ਕਰ ਲਈਏ, ਚਾਹੇ ਭੇਵਾ ਮੋਰਚੇ ਦੀ ਗੱਲ ਕਰ ਲਈਏ, ਤਾਂ ਹਰ ਪਾਸੇ ਕਿਸਾਨ ਡਟੇ ਹੋਏ ਨੇ, ਹੱਕੀ ਮੰਗਾਂ ਨੂੰ ਲੈ ਕੇ ਲਗਾਤਾਰ ਪ੍ਰਦਰਸ਼ਨ ਕਰ ਰਹੇ ਨੇ। 16 ਤੋਂ ਉੱਪਰ ਦਿਨ ਹੋ ਚੁੱਕੇ ਨੇ ਕਿਸਾਨਾਂ ਨੂੰ ਪ੍ਰਦਰਸ਼ਨ ਕਰਦਿਆਂ ਨੂੰ। ਪਹਿਲਾਂ ਵੀ ਜਦੋਂ ਸੰਘਰਸ਼ ਦੇਖਿਆ ਸੀਗਾ, ਪਹਿਲਾਂ ਦੇ ਸੰਘਰਸ਼ ਦੇ ਦੌਰਾਨ ਵੀ ਸਵਾ ਸਾਲ ਦਾ ਸੰਘਰਸ਼ ਕਿਸਾਨਾਂ ਦਾ ਰਿਹਾ ਸੀਗਾ ਆਪਣੀ ਹੱਕੀ ਮੰਗਾਂ ਨੂੰ ਲੈ ਕੇ, ਚਾਹੇ ਉਹ MSP ਦੀ ਮੰਗ ਹੋਵੇ, ਚਾਹੇ ਉਹ ਹੋਰ ਮੰਗਾਂ ਹੋਣ, ਤਾਂ ਹਰ ਇੱਕ ਮੰਗ ਦੇ ਉੱਪਰ ਕਿਸਾਨਾਂ ਨੇ ਸਵਾ ਸਾਲ ਦਾ ਪ੍ਰਦਰਸ਼ਨ ਜਿਹੜਾ ਉਹ ਦਿੱਲੀ ਦੇ ਵੱਖ-ਵੱਖ ਬਾਰਡਰਾਂ ਦੇ ਉੱਪਰ ਕੀਤਾ ਸੀਗਾ। ਉਸ ਦੌਰਾਨ ਵੀ ਘੱਟੋ ਘੱਟ ਜਿਹੜੀ ਗੱਲ ਗਿਣਤੀ ਦੀ ਗੱਲ ਕਰ ਲਈਏ ਤਾਂ 700 ਤੋਂ ਵੱਧ ਕਿਸਾਨ ਜਿਹੜੇ ਸ਼ਹੀਦ ਹੋਏ ਸੀਗੇ ਪਹਿਲੇ ਮੋਰਚੇ ਦੌਰਾਨ। ਤਾਂ ਇਹ ਜਦੋਂ ਦੂਜਾ ਅੰਦੋਲਨ ਚੱਲਿਆ ਤਾਂ 16ਵੇਂ ਦਿਨ ਦੇ ਵਿੱਚ, 16-17 ਦਿਨ ਦੇ ਵਿੱਚ ਅੱਜ ਪਹੁੰਚ ਚੁੱਕਿਆ ਸੰਘਰਸ਼ ਦਾ ਕਿਸਾਨੀ ਅੰਦੋਲਨ ਪਾਰਟ 2। ਤਾਂ ਇਸ ਦੌਰਾਨ ਵੀ 5 ਤੋਂ 6 ਕਿਸਾਨ ਜਿਹੜੇ ਨੇ ਸ਼ਹੀਦ ਹੋਏ ਨੇ। ਤਾਂ ਕਹਿ ਸਕਦੇ ਹਾਂ ਉਹਨਾਂ ਵਿੱਚੋਂ ਸ਼ੁਭਕਰਨ ਸੀਗਾ ਇੱਕ, ਜਿਸ ਦੀ ਉਮਰ 22 ਸਾਲ ਦੀ ਸੀਗੀ, ਦੋ ਭੈਣਾਂ ਦਾ ਇਕਲੌਤਾ ਭਰਾ ਸੀਗਾ ਜਿਹੜਾ ਦਾਦਾ ਦਾਦੀ ਦੇ ਕੋਲ ਰਹਿੰਦਾ ਸੀਗਾ। ਤਾਂ ਉਸ ਦੀ ਜਦੋਂ ਮੌਤ ਹੁੰਦੀ ਹੈ ਤਾਂ ਕਾਫੀ ਸੋਸ਼ਲ ਮੀਡੀਆ ਦੇ ਉੱਪਰ ਵੀਡੀਓ ਸਾਹਮਣੇ ਆਉਂਦੀਆਂ ਨੇ, ਜਿਸ ਦੇ ਵਿੱਚ ਉਹਦੇ ਸਿਰ ਦੇ ਵਿੱਚ ਇੱਕ ਗੋਲੀ ਲੱਗੀ ਹੋਈ ਨਜ਼ਰ ਆਉਂਦੀ ਹੈ।
ਨਾਲ ਹੀ ਨਾਲ ਜਦੋਂ ਪੰਜਾਬ ਦੇ ਮੁੱਖ ਮੰਤਰੀ ਇੱਕ ਟਵੀਟ ਕਰਦੇ ਨੇ ਕਿ ਇਹ ਬੜੀ ਧੱਕੇਸ਼ਾਹੀ ਹੈ ਹਰਿਆਣਾ ਸਰਕਾਰ ਦੀ, ਹਰਿਆਣਾ ਪੁਲਿਸ ਦੀ, ਤਾਂ ਉਦੋਂ ਵੀ ਕਾਫੀ ਵਿਵਾਦ ਖੜ੍ਹੇ ਹੁੰਦੇ ਨੇ ਕਿ ਕਿਉਂ ਇਸ ਜਿਹੀਆਂ ਨੀਤੀਆਂ ਜਿਹੜੀ ਹੈ ਹਰਿਆਣਾ ਪੁਲਿਸ ਅਪਣਾ ਰਹੀ ਹੈ, ਕਿਉਂ ਅਸਲੀ ਗੋਲੀਆਂ ਜਿਹੜੀ ਚਲਾ ਰਹੀ ਹੈ, ਕਿਉਂ ਅਜਿਹਾ ਵਿਵਹਾਰ ਜਿਹੜਾ ਕਿਸਾਨਾਂ ਦੇ ਨਾਲ, ਆਮ ਨੌਜਵਾਨਾਂ ਦੇ ਨਾਲ ਕੀਤਾ ਜਾ ਰਿਹਾ। ਤਾਂ ਇੱਕ ਉਹ ਵੀ ਵੱਡਾ ਸਵਾਲ ਸੀਗਾ। ਤਾਂ ਹੁਣ ਪੰਜਾਬ ਪੁਲਿਸ ਨੇ ਇੱਕ FIR ਦਰਜ ਕੀਤੀ ਹੈ, ਜ਼ੀਰੋ FIR ਜਿਹੜੀ ਹੈ ਉਹ ਦਰਜ ਹੋ ਚੁੱਕੀ ਹੈ ਅਣਪਛਾਤੇ ਵਿਅਕਤੀਆਂ ਦੇ ਖਿਲਾਫ। ਪਾਤੜਾਂ ਥਾਣਾ ਦੇ ਵਿੱਚ ਇਹ FIR ਦਰਜ ਹੋਈ ਹੈ। ਇਹ ਤਸਵੀਰ ਤੁਸੀਂ ਦੇਖੋ ਕਿ ਸਵੇਰ ਦੀ ਤਸਵੀਰ ਹੈ ਜਿੱਥੇ ਪੁਲਿਸ ਦਾ ਪਹਿਰਾ ਜਿਹੜਾ ਨਜ਼ਰ ਆ ਰਿਹਾ। ਤਾਂ ਕਹਿ ਸਕਦੇ ਹਾਂ ਕਿ ਕਿਸਾਨ ਇੱਥੇ ਪਹੁੰਚਣਗੇ। ਕਿਸਾਨਾਂ ਦੇ ਪਹੁੰਚਣ ਤੋਂ ਬਾਅਦ ਜਿਹੜੀ ਮ੍ਰਿਤਕ ਦੇਹ ਆ ਉਹ ਖਨੌਰੀ ਬਾਰਡਰ ਲਿਜਾਈ ਜਾਵੇਗੀ। ਖਨੌਰੀ ਬਾਰਡਰ ਲਿਜਾ ਕੇ ਉਸ ਦਾ ਜਿਹੜਾ ਉੱਥੇ ਕਹਿ ਸਕਦੇ ਹਾਂ ਕਿ ਸ਼ਰਧਾ ਦੇ ਫੁੱਲ ਜਿਹੜੇ ਸ਼ੁਭਕਰਨ ਨੂੰ ਜਿਹੜੇ ਲੱਖਾਂ ਕਿਸਾਨ ਭੇਟ ਕਰਨਗੇ ਉਸ 'ਤੇ। ਉਸ ਤੋਂ ਬਾਅਦ ਜਿਹੜਾ ਸ਼ੁਭਕਰਨ ਦੇ ਜੱਦੀ ਪਿੰਡ 'ਚ ਜਾ ਕੇ ਉਸ ਦਾ ਸੰਸਕਾਰ ਜਿਹੜਾ ਅੱਜ ਕੀਤਾ ਜਾਵੇਗਾ, ਕਿਉਂਕਿ ਲੱਖਾਂ ਕਿਸਾਨ ਇੰਤਜ਼ਾਰ ਕਰ ਰਹੇ ਨੇ ਕਿ ਕਦੋਂ ਸ਼ੁਭ ਦੀ ਜਿਹੜੀ ਮ੍ਰਿਤਕ ਦੇਹ ਹੈ ਉਹ ਖਨੌਰੀ ਬਾਰਡਰ 'ਤੇ ਪਹੁੰਚੇਗੀ, ਕਿਉਂਕਿ ਜਿਹੜੇ ਕਿਸਾਨ ਨਾਲ ਸੀਗੇ ਸ਼ੁਭਕਰਨ ਦੇ ਉਸ ਵੇਲੇ, ਜਿਹੜੇ ਸ਼ੁਭਕਰਨ ਦੀ ਮ੍ਰਿਤਕ ਦੇਹ ਨੂੰ ਦੂਜੇ ਬੰਨਿਓ ਚੱਕ ਕੇ ਲਿਆਏ ਸੀਗੇ ਜਦੋਂ ਗੋਲੀ ਲੱਗੀ ਸੀਗੀ, ਤਾਂ ਉਹ ਕਿਸਾਨ ਵੀ ਉੱਥੇ ਇੰਤਜ਼ਾਰ ਕਰ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਸ਼ੁਭ ਦੇ ਨਾਲ ਹਾਂ, ਸ਼ੁਭ ਦਾ ਪਰਿਵਾਰ ਸਾਡਾ ਪਰਿਵਾਰ ਹੈ। ਤਾਂ ਇਹ ਤਸਵੀਰਾਂ ਤੁਸੀਂ ਦੇਖੋ ਕਿ ਸਵੇਰ ਦੀਆਂ ਤਸਵੀਰਾਂ ਨੇ ਜਿੱਥੇ ਤੁਹਾਨੂੰ ਪੁਲਿਸ ਹੀ ਪੁਲਿਸ ਨਜ਼ਰ ਆਵੇਗੀ।
ਦੇਰ ਰਾਤ ਹੋ ਚੁੱਕਿਆ ਸੀਗਾ
ਤਾਂ ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਕਿਸਾਨ ਇੱਥੇ ਪਹੁੰਚਣਗੇ। ਕਿਸਾਨਾਂ ਦੇ ਪਹੁੰਚਣ ਤੋਂ ਬਾਅਦ ਸ਼ੁਭ ਦੀ ਜਿਹੜੀ ਮ੍ਰਿਤਕ ਦੇਹ ਹੈ ਉਹ ਇੱਥੋਂ ਦੀ ਲਿਜਾਈ ਜਾਵੇਗੀ।